ਆ ਗਿਆ ਮਿੱਤਰੋ, ਮੀਂਹ ਆ ਗਿਆ। ਮਾਨਸਾ ਜ਼ਿਲ੍ਹੇ ਵਿੱਚ ਤਾਂ ਕਿਆਰੇ ਭਰ ਮੀਂਹ ਸਿੱਟਿਆ ਅੱਜ 13 ਜੂਨ। ਹਾਂ ਵੀ ਦੋਸਤੋ, ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਹੁਤ ਭਿਅੰਕਰ ਗਰਮੀ ਤੋਂ ਰਾਹਤ ਮਿਲਣ ਜਾ ਰਹੀ ਹੈ ਔਰ ਰਾਹਤ ਮਿਲੀ ਵੀ। ਇਸ ਟਾਈਮ ਮਾਨਸਾ ਜ਼ਿਲ੍ਹੇ ਦੇ ਵਿੱਚ ਪੂਰੇ ਜ਼ੋਰ ਸ਼ੋਰ ਦਾ ਮੀਂਹ ਵਰ ਰਿਹਾ, ਪੂਰਾ ਤੇਜ਼ ਹਵਾ ਤੇ ਮੋਟੀ ਕਣੀ ਦਾ ਕਿਆਰੇ ਭਰ ਮੀਂਹ। ਪਰ ਇੱਧਰ ਜਿੱਥੇ ਮੈਂ ਇਸ ਟਾਈਮ ਵੀਡੀਓ ਬਣਾ ਰਿਹਾ, ਇੱਥੇ ਬਹੁਤ ਹੀ ਜਾਣੀ ਦੀ 46, 47, 48 ਤੱਕ ਟੈਂਪਰੇਚਰ ਡਿਗਰੀ ਤਾਪਮਾਨ ਚੜ੍ਹਿਆ ਪਿਆ, ਗਰਮੀ ਬਹੁਤ ਜ਼ਿਆਦਾ ਹੈ। ਤੇ ਪਰ ਜਲਦ ਤੋਂ ਜਲਦ ਆਪਣੇ ਸਾਰੇ ਚਾਰ ਚੁਫੇਰੇ ਪੂਰਾ ਮੀਂਹ ਤੇ ਆਉਣ ਦੀ ਪੂਰੀ ਸੰਭਾਵਨਾ ਹੈ। 13 ਤੋਂ ਲੈ ਕੇ, ਤੁਹਾਨੂੰ ਪਹਿਲਾਂ ਦੱਸਿਆ ਸੀ ਵੀ 13 ਜੂਨ ਨੂੰ ਤੇ ਕਈ ਥਾਵਾਂ ਤੇ ਮੀਂਹ, ਝਖੇੜਾ, ਹਨੇਰੀ ਆਊ। ਉਹ ਅੱਜ ਆ ਚੁੱਕਿਆ ਮਾਨਸਾ ਜ਼ਿਲ੍ਹੇ ਦੇ ਮੂਸਾ ਪਿੰਡ, ਹੋਰ ਆਸੇ-ਪਾਸੇ ਜਿੰਨੇ ਵੀ ਪਿੰਡਾਂ 'ਚ ਇਸ ਟਾਈਮ ਮੈਂ ਫੋਨ ਕਰਕੇ ਪੁੱਛਿਆ ਤੇ ਉਹਨਾਂ ਨੇ ਦੱਸਿਆ ਵੀ ਕਹਿੰਦੇ ਬਾਈ ਬਹੁਤ ਹੀ ਤੇਜ਼ ਮੀਂਹ ਪੈ ਰਿਹਾ, ਪੂਰੀ ਫੁੱਲ ਬਟਾ ਫੁੱਲ ਬਾਰਿਸ਼ ਹੋ ਰਹੀ ਹੈ। ਗਰਮੀ ਤੋਂ ਰਾਹਤ ਮਿਲੀ ਪੰਜਾਬ ਵਾਸੀਆਂ ਨੂੰ ਤੇ ਔਰ ਇੱਧਰ ਵੀ ਆਪਣੇ ਸਾਰੇ ਜਲਦੀ ਤੋਂ ਜਲਦੀ ਆ ਰਹੇ। ਬਰਨਾਲਾ ਏਰੀਏ 'ਚ ਵੀ ਠੰਡੀਆਂ ਹਵਾਵਾਂ ਚੱਲਣ ਲੱਗ ਗਈਆਂ ਤੇ ਗਰਮੀ ਤੋਂ ਰਾਹਤ ਮਿਲ ਰਹੀ, ਬੱਦਲਵਾਈ ਹੋਈ ਪਈ ਹੈ ਪੂਰੀ। ਤੇ ਦੂਸਰਾ ਬਾਈ, ਇਹ 13 ਜੂਨ ਤੋਂ ਲੈ ਕੇ ਆਪਣਾ 14, 15, 16, 17 ਜੂਨ ਤੱਕ ਲਗਾਤਾਰ ਇਹ ਟੁੱਟਵਾਂ ਮੀਂਹ ਕਿਤੇ ਨਾ ਕਿਤੇ ਡੇਲੀ ਪਿਆ ਕਰੂ, ਪੈਂਦਾ ਰਹੂਗਾ। ਅੱਜ ਕਿਤੇ, ਕੱਲ੍ਹ ਕਿਤੇ, ਇਸ ਤਰ੍ਹਾਂ ਬਾਰਿਸ਼ ਹੁੰਦੀ ਰਹੂ, ਹਨੇਰੀ, ਮੀਂਹ, ਝੱਖੜ, ਤੂਫਾਨ ਦੇ ਨਾਲ ਵੀ। ਤੇ ਕਿਤੇ ਵੱਧ ਪੈ ਸਕਦਾ, ਕਿਤੇ ਘੱਟ, ਇਹ ਅਲੱਗ-ਅਲੱਗ ਹੈ, ਕਿਤੇ ਤਕੜੀ ਝੱਟ ਤੇ ਕਿਤੇ ਨਾਰਮਲ। ਇਸ ਟਾਈਮ ਹੁਣ ਬੱਦਲਵਾਈ ਬਣੀ ਪਈ ਹੈ ਇੱਥੇ ਵੀ ਅੱਜ, ਜਾਣੀ ਦੀ ਕਈ ਦਿਨਾਂ ਬਾਅਦ ਅੱਜ ਬੱਦਲ ਦੇਖਣ ਨੂੰ ਮਿਲੇ ਹੈ। ਤੇ ਬਾਕੀ ਮਿੱਤਰੋ, ਬਹੁਤ ਜਲਦੀ ਸਾਰੇ ਕਿਸਾਨ ਵੀਰਾਂ ਨੂੰ, ਸਭ ਨੂੰ ਖੁਸ਼ਖਬਰੀ ਹੈ ਕਿ ਮੀਂਹ ਆ ਰਿਹਾ ਹੈ। ਤੇ ਕਿਉਂਕਿ ਪੰਜਾਬ 'ਚ ਤਾਂ ਝੋਨਾ ਲਾਉਣ ਦੀ ਤਿਆਰੀ ਹੈ ਫੁੱਲ ਬਟਾ ਫੁੱਲ, ਤੇ ਲਾਈ ਵੀ ਜਾਂਦੇ ਆ। ਤੇ ਹੋਰ ਵੀ ਰਾਜਸਥਾਨ, ਹਰਿਆਣਾ ਤੇ ਜਿੰਨਾ ਵੀ ਆਸੇ-ਪਾਸੇ ਗਰਮੀ ਨੇ ਚੀਕਾਂ ਕਢਾ ਰੱਖੀਆਂ, ਫੁੱਲ ਬਟਾ ਫੁੱਲ ਗਰਮੀ ਹੈ। ਤੇ ਪੰਛੀਆਂ ਦਾ, ਪਸ਼ੂਆਂ ਦਾ ਤੇ ਜਿਹੜੇ ਲਾਵਾਰਸ ਪਸ਼ੂ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੈ ਬਾਈ। ਆਹ ਦੇਖੋ, ਤਪਦਾ ਹੈ ਰੇਗਿਸਤਾਨ ਦੀ ਤਰ੍ਹਾਂ, ਦੂਰ ਕਿਤੇ ਪਾਣੀ ਨਹੀਂ ਦਿਖ ਰਿਹਾ। ਤੇ ਇਸ ਭਿਅੰਕਰ ਗਰਮੀ ਦੇ ਵਿੱਚ ਤਾਂ ਬਹੁਤ ਹੀ ਬੁਰਾ ਹਾਲ ਹੈ। ਤੇ ਪਰ ਜਲਦੀ ਤੋਂ ਜਲਦੀ ਮੀਂਹ ਆ ਰਿਹਾ ਹੈ ਤੇ ਤਕੜੇ ਹੋ ਜਾਓ।
ਤੇ ਇਸ ਟਾਈਮ ਰਾਜਸਥਾਨ ਦੇ ਵਿੱਚ ਪੂਰੀ ਬਾਰਿਸ਼ ਹੋ ਰਹੀ ਹੈ।